ਉਸ ਤੋਂ ਪਹਿਲਾਂ ਤੁਸੀਂ ਪਹੁੰਚੋ ਤੇ ਉਹਨਾਂ ਨੂੰ ਉੱਥੇ ਧਰਨਾ ਲਗਾਉਣ ਦੀ ਕੋਸ਼ਿਸ਼ ਨਾ ਕਰਨ ਦਿਓ ਜੀ। ਤੇ ਜੇ ਧਰਨਾ ਲਾਉਣ ਦੀ ਕੋਸ਼ਿਸ਼ ਕਰਨ ਉਹ ਤਾਂ ਥੋੜਾ ਮੋਟਾ ਸਖਤੀ ਵਰਤ ਲਿਓ ਜੀ, ਥੋੜੀ ਮੋਟੀ ਧੱਕਾ ਮੁੱਕੀ ਮਾੜਾ ਮੋਟਾ।
ਜੀ, ਸਰ ਸਖਤੀ ਤੋਂ ਜਨਾਬ, ਮੈਨੂੰ ਜਨਾਬ ਸਖਤੀ ਤੋਂ ਬਹੁਤ ਡਰ ਲੱਗਦਾ ਜਨਾਬ। ਮਾਂ, ਮੈਂ ਕਦੇ ਤੁਹਾਡੇ ਨਾਲ ਕਦੇ ਲੋਹੜੀ ਨਹੀਂ ਵੇਖੀ, ਕਦੇ ਦੀਵਾਲੀ ਨਹੀਂ ਵੇਖੀ, ਕਦੇ ਵਿਸਾਖੀ ਨਹੀਂ ਵੇਖੀ, ਕਦੇ ਨਵਾਂ ਸਾਲ ਨਹੀਂ ਵੇਖਿਆ, ਕਦੇ ਤੁਹਾਡੇ ਨਾਲ ਆਪਦੀ ਮਰਜ਼ੀ ਨਾਲ ਮੈਂ ਖੁਸ਼ੀਆਂ ਦੇ ਪ੍ਰੋਗਰਾਮਾਂ, ਵਿਆਹਾਂ ਸ਼ਾਦੀਆਂ 'ਚ ਨਹੀਂ ਜਾ ਸਕਿਆ। ਜਿੰਨਾ ਜਜ਼ਬਾ ਹੈ ਮੇਰੇ ਅੰਦਰ, ਜਿੰਨਾ ਫੌਲਾਦ ਹੈ ਮੇਰੇ ਅੰਦਰ, ਕਿਤੇ ਇਹ ਅਰਦਾਸ ਕਰਦੀ ਮਾਂ ਕਿ ਮੇਰਾ ਪੁੱਤ ਫੌਜ ਦਾ ਅਫਸਰ ਬਣੇ, ਮੈਂ ਸੀਓ ਬਣਦਾ, ਮੈਂ ਕਮਾਂਡਿੰਗ ਆਫੀਸਰ ਬਣਦਾ, ਪਰ ਮੈਂ ਕਮਾਂਡ ਨਹੀਂ ਕਰਨੀ ਸੀ, ਮੈਂ ਪਿੱਛੇ ਰਹਿ ਕੇ ਕਮਾਂਡ ਨਹੀਂ ਕਰਨੀ ਸੀ, ਮੈਂ ਮੂਹਰੇ ਹੋ ਕੇ ਲੜਨਾ ਸੀ। ਇਹ ਵਰਦੀ ਬਹੁਤ ਸਤਿਕਾਰਯੋਗ ਹੈ ਮਾਂ, ਪਰ ਜੋ ਮੈਂ ਕਰਨਾ ਚਾਹੁੰਦਾ ਉਹ ਨਹੀਂ ਕਰਨ ਦਿੱਤਾ ਜਾ ਰਿਹਾ। ਮੈਂ ਸਮਝਦਾ ਕਿ ਸਾਡੇ ਅਫਸਰਾਂ ਦੀ ਵੀ ਮਜਬੂਰੀ ਹੈ, ਸਾਡੇ ਤੇ ਉੱਤੇ ਹੁਕਮ, ਸਾਨੂੰ ਹੁਕਮ ਲਾਉਣ ਵਾਲਿਆਂ ਦੀ ਵੀ ਮਜਬੂਰੀ ਹੈ, ਉਹ ਵੀ ਕਿਸੇ ਹੁਕਮ 'ਚ ਬੱਝੇ ਹੋਏ ਹੈ। ਸਿਆਣਿਆਂ ਨੇ ਸੱਚ ਹੀ ਆਖਿਆ, ਘਰ ਵਾਲੀ ਬਿਨਾਂ ਵੀ ਬੰਦਾ ਅੰਗਹੀਣ ਹੀ ਹੁੰਦਾ। ਡਿਊਟੀ ਕਰੋ, ਅੱਧੀ ਰਾਤ ਨੂੰ ਘਰ ਆਓ, ਚਾਹ ਵੀ ਆਪ ਬਣਾਓ, ਲੀੜਾ ਕੱਪੜਾ ਵੀ ਆਪ ਚੱਕੋ। ਵਾਹਿਗੁਰੂ ਜੀ, ਆਪ ਤਾਂ ਬਹਿ ਗਈ ਹੈ ਪੇਕੇ ਜਾ ਕੇ, ਹੁਣ ਬੰਦਾ ਚਾਹਾਂ ਬਣਾਵੇ ਕਿ ਡਿਊਟੀ ਕਰੇ। ਫੋਨ ਕਿੱਥੇ ਰੱਖ ਲਿਆ? ਕਹਾਵਤਾਂ ਵੀ ਸੱਚੀਆਂ ਹੀ ਬਣੀਆਂ। ਵਿਆਹ ਦਾ ਲੱਡੂ ਕਹਿੰਦੇ ਜਿਹੜਾ ਖਾਵੇ ਉਹ ਵੀ ਪਛਤਾਵੇ ਤੇ ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਜਿੰਨਾ ਚਿਰ ਨਹੀਂ ਵਿਆਹੇ ਸੀ ਸੋਚਦੇ ਸੀ ਕਿ ਪਤਾ ਨਹੀਂ ਵਿਆਹ 'ਚ ਕੀ ਰੱਖਿਆ ਹੁੰਦਾ। ਵਿਆਹੇ ਗਏ ਤਾਂ ਹੁਣ ਚਾਹ ਸਾਲੀ ਆਪਦੇ ਕੋਲੋਂ ਚਾਹ ਹੀ ਨਹੀਂ ਸਵਾਦ ਬਣੀ। ਜਨਾਨੀਆਂ ਵੀ ਪਤਾ ਨਹੀਂ ਪੇਕੇ ਕਿਉਂ ਜਾਂਦੀਆਂ ਯਾਰ। ਤੜਕੇ 4 ਵਜੇ ਸੁੱਤਾ ਸੀ, ਆਹ ਵੇਖ ਲਾ ਮਿੰਟੋ ਮਿੰਟੀ ਸੂਈ 10 'ਤੇ ਪਹੁੰਚ ਗਈ ਹੈ। ਉਹ ਵਿਚਾਰੇ ਭੋਲੇ ਜਿਹੇ ਜ਼ਿਮੀਂਦਾਰ ਨੂੰ, ਕਿਸਾਨ ਨੂੰ ਜਦੋਂ ਰਾਤ ਨੂੰ 1 ਵਜੇ ਜਾ ਕੇ ਉਠਾਇਆ, ਕਿਵੇਂ ਟੱਬਰ ਚੀਕਾਂ ਮਾਰਦਾ ਸੀ ਯਾਰ। ਜਵਾਕ ਬੜੀ ਕਸੂਤੀ ਗੱਲ ਕਹਿ ਗਿਆ, ਕਹਿੰਦਾ ਅੰਕਲ ਸ਼ਰਮ ਨਹੀਂ ਆਉਂਦੀ ਤੁਹਾਨੂੰ, ਕਹਿੰਦਾ ਆਖੇ ਕਿਸਾਨਾਂ ਨੂੰ ਚੱਕੀ ਜਾਂਦੇ ਹੋ, ਚਿੱਟੇ ਵਾਲੇ ਤੁਹਾਡੇ ਕਾਬੂ ਨਹੀਂ ਆਉਂਦੇ। ਪਰਮਾਤਮਾ ਅੱਜ ਬਚਾ ਹੀ ਰੱਖੀ। ਅੱਜ ਮਜ਼ਦੂਰ ਯੂਨੀਅਨ ਧਰਨਾ ਲਾਉਣ ਨੂੰ ਤਿਆਰ ਹੋਈ ਫਿਰਦੀ, ਕਹਿੰਦੇ ਨਰੇਗਾ ਵਾਲੀਆਂ ਦਿਹਾੜੀਆਂ ਨਹੀਂ ਮਿਲੀਆਂ ਸਾਨੂੰ। ਕਿਹਦਾ ਆ ਗਿਆ ਸਵੇਰੇ ਸਵੇਰੇ? ਜਨਾਬ ਦਾ। ਸਤਿ ਸ਼੍ਰੀ ਅਕਾਲ ਸਰ, ਗੁੱਡ ਮਾਰਨਿੰਗ ਜਨਾਬ।
Good morning Dharam Singh,
ਹੁਕਮ ਸਰ।
ਥਾਣੇ ਹੋ?
ਨਹੀਂ ਸਰ, ਰਾਤ ਲੇਟ ਆਇਆ ਸੀ ਸਰ, ਮੈਨੂੰ 3 ਵੱਜ ਗਏ ਸੀ ਘਰ ਆਉਂਦਿਆਂ।
ਹਾਂ, ਮੈਂ ਪਤਾ ਮੈਨੂੰ, ਰਾਤ ਲੇਟ ਸੁੱਤੇ ਹੋਵੋਗੇ।
ਨਿੱਤ ਦਾ ਕੰਮ ਹੀ ਹੈ ਸਰ।
ਹਾਂ, ਮੈਂ ਸਮਝਦਾ ਤੁਹਾਡੀ ਮਜਬੂਰੀ।
ਜੀ ਜੀ ਜੀ, ਹੁਕਮ ਸਰ।
ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਆਪਣੇ ਮੇਨ ਚੌਂਕ ਸ਼ਹਿਰ ਦੇ ਕੋਈ ਮਜ਼ਦੂਰ ਯੂਨੀਅਨ ਵਾਲੇ ਕੋਈ ਆਪਣੀ ਧਰਨਾ ਲਾਉਣ ਦੀ ਸਾਜ਼ਿਸ਼ ਰਚ ਰਹੇ ਹੈ।
ਜੀ ਜਨਾਬ। ਹਾਂ, ਉਹ ਆ ਰਹੀ ਸੀ ਗੱਲ, ਮੇਰੇ ਕੋਲ ਵੀ ਆਈ ਹੈ ਇਨਫੋਰਮੇਸ਼ਨ ਸਰ।
ਹਾਂਜੀ ਹਾਂਜੀ।
ਤੁਸੀਂ ਘਰ ਹੋ ਤਾਂ ਤੁਸੀਂ ਜਲਦੀ ਜਲਦੀ ਵਰਦੀ ਪਾਓ ਤੇ ਥਾਣੇ ਪਹੁੰਚੋ ਤੇ ਉੱਥੋਂ ਆਪਣੇ ਨੌਜਵਾਨ ਲੈ ਕੇ ਨਾ ਜਵਾਨ।
ਜੀ ਜਨਾਬ।
ਤੁਸੀਂ ਚੌਂਕ 'ਚ ਜਾਓ ਤੇ ਉਹਨਾਂ ਨੂੰ ਧਰਨਾ ਲਾਉਣ ਦੀ ਕੋਸ਼ਿਸ਼ ਨਾ ਕਰਨ ਦਿਓ। ਜੇ ਉਹ ਧਰਨਾ ਲਵਾਉਣ ਦੀ ਕੋਸ਼ਿਸ਼ ਕਰਨ, ਦਰੀਆਂ ਦੁਰੀਆਂ ਵਿਛਾਉਣ, ਤਾਂ ਉਹਨਾਂ ਨੂੰ ਦਰੀਆਂ ਵਿਛਾਉਣ ਤੋਂ ਪਹਿਲਾਂ ਹੀ ਆਪਣੀ ਫੋਰਸ ਲੈ ਕੇ ਪਹੁੰਚੋ।
ਜੀ ਜਨਾਬ।
ਕਈ ਵਾਰੀ ਐ ਹੁੰਦਾ ਵੀ ਦਰੀਆਂ ਵਿਛਾ ਕੇ ਫਿਰ ਬੰਦੇ ਬੋਲਣ ਲੱਗ ਜਾਣ ਉਹ, ਤੇ ਉਹ ਤੇ ਮੀਡੀਆ ਦੇ ਵਿੱਚ ਫਿਰ ਕੈਦ ਹੋ ਜਾਂਦੇ ਆ। ਉਸ ਤੋਂ ਪਹਿਲਾਂ ਤੁਸੀਂ ਪਹੁੰਚੋ ਤੇ ਉਹਨਾਂ ਨੂੰ ਉੱਥੇ ਧਰਨਾ ਲਗਾਉਣ ਦੀ ਕੋਸ਼ਿਸ਼ ਨਾ ਕਰਨ ਦਿਓ ਜੀ। ਤੇ ਜੇ ਧਰਨਾ ਲਾਉਣ ਦੀ ਕੋਸ਼ਿਸ਼ ਕਰਨ ਉਹ, ਤਾਂ ਥੋੜਾ ਮੋਟਾ ਸਖਤੀ ਵਰਤ ਲਿਓ ਜੇ, ਥੋੜੀ ਮੋਟੀ ਧੱਕਾ ਮੁੱਕੀ
ਜੀ, ਸਰ। ਸਖਤੀ ਤੋਂ ਜਨਾਬ, ਮੈਨੂੰ ਜਨਾਬ ਸਖਤੀ ਤੋਂ ਬਹੁਤ ਡਰ ਲੱਗਦਾ ਜਨਾਬ। ਸਖਤੀਆਂ ਹੀ ਕਰੀ ਜਾਂਦੇ ਕਿੰਨੇ ਦਿਨਾਂ ਤੋਂ, ਵੇਖੋ ਤੁਸੀਂ। ਪਹਿਲਾਂ ਪਹਿਲਾਂ ਬੇਰੁਜ਼ਗਾਰ ਉਹਦੇ ਵਿਚਾਰੇ, ਉਹ ਜਿਹੜੇ ਬੇਰੁਜ਼ਗਾਰ ਸੀ ਜਾਂ ਜਿਹੜੇ ਉਹ ਕੱਚੇ ਕਾਮੇ ਸੀ, ਉਹਨਾਂ 'ਤੇ ਦੇਖੋ ਕਿੰਨਾ ਧੱਕਾ ਮੁੱਕੀ ਕਰਨੀ ਪਈ ਉਹਨਾਂ ਦੇ ਨਾਲ।
ਠੀਕ ਹੈ। ਹੂੰ
ਆਹ ਪਿਛਲੇ 2-3 ਦਿਨਾਂ ਤੋਂ ਵੇਖੋ ਸਰ ਜਨਾਬ, ਅੱਧੀ ਅੱਧੀ ਰਾਤ ਨੂੰ ਜਾ ਕੇ ਜਿਹੜਾ ਉਹ ਕਿਸਾਨ ਸੁੱਤੇ ਪਏ ਕਿਸਾਨ ਚੁੱਕੀ ਦੇ ਜਨਾਬ ਜਾ ਕੇ।
ਹੂੰ ਹੂੰ ਹੂੰ
ਮੈਂ ਨਾ ਮੈਨੂੰ ਆ 3 ਦਿਨ ਪਹਿਲਾਂ ਇੰਨੀ ਪ੍ਰੋਬਲਮ ਹੋਈ ਕਿ ਇੱਕ ਪਰਿਵਾਰ ਨੂੰ ਮੈਂ ਜਾ ਕੇ ਉਠਾ ਲਿਆ, ਕਿਸਾਨ ਪਰਿਵਾਰ ਨੂੰ ਜੀ।
ਹੂੰ ਹੂੰ
ਅਤੇ ਉਹ ਜਨਾਬ ਉਹਨਾਂ ਦੇ ਬੱਚੇ, ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਸੀਗੀਆਂ, ਉਹ ਚੀਕਾਂ ਮਾਰਨ ਲੱਗ ਪਈਆਂ। ਮੈਨੂੰ ਬੜੀ ਸ਼ਰਮ ਆਈ।
ਹੂੰ
ਉਹਨਾਂ ਦਾ ਇੱਕ ਬੱਚਾ ਬੇਟਾ ਸੀ ਉਹਨਾਂ ਦਾ 15-16 ਸਾਲ ਦਾ ਜਨਾਬ, ਮੈਨੂੰ ਕਹਿੰਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ, ਕਹਿੰਦਾ ਤੁਸੀਂ ਸੁੱਤੇ ਪਿਆਂ ਨੂੰ ਘੜੀਸ ਘੜੀਸ ਲਈ ਜਾਂਦੇ ਹੋ।
ਹੂੰ ਹੂੰ।
ਮੈਂ ਬੜਾ ਸ਼ਰਮਸਾਰ ਹੋਇਆ ਜੀ, ਬੜਾ ਔਖਾ ਲੱਗਦਾ ਜਨਾਬ।
ਧਰਮ ਸਿੰਘ, ਧਰਮ ਸਿੰਘ, ਇਹ ਦਲੀਲਾਂ ਦੇਣ ਦਾ ਸਮਾਂ ਨਹੀਂ ਹੈ, ਜਲਦੀ ਪਹੁੰਚੋ।
ਨਹੀਂ, ਦਲੀਲਾਂ ਨਹੀਂ ਸਰ, ਮੈਂ ਤਕਲੀਫ ਹੈ ਮੇਰੀ, ਤੁਸੀਂ ਸਮਝਦੇ ਹੋ।
ਹੂੰ। ਮੈਂ ਸਮਝਦਾ ਤੁਹਾਡੀ, ਤੁਸੀਂ ਸੱਚਾਈ ਬੋਲਦੇ ਹੋ, ਮੈਂ ਤੁਹਾਡੀ ਗੱਲ ਨੂੰ ਸਮਝਦਾ।
ਮੈਂ ਜੀ ਹਾਂ, ਪਰ ਕਿੱਥੇ ਕਿੱਥੇ ਜਿਹੜੇ ਕੰਮ ਵਾਸਤੇ ਵਰਦੀ ਪਾਈ ਉਹ ਕਰਨ ਹੀ ਨਹੀਂ ਦਿੱਤਾ ਜਾ ਰਿਹਾ ਜੀ।
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਤੇ ਪ੍ਰੈਸ਼ਰ ਪਾ ਰਿਹਾ ਹਾਂ ਔਰ ਤੁਸੀਂ ਸਿਆਣੇ ਅਫਸਰ ਹੋ, ਪੜ੍ਹੇ ਲਿਖੇ ਅਫਸਰ ਹੋ, ਸਮਝਦਾਰ ਹੋ, ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਤੇ ਕਿੰਨਾ ਪ੍ਰੈਸ਼ਰ ਹੋਊਗਾ।
ਮੈਂ ਸਮਝਦਾ ਜਨਾਬ ਤੁਹਾਡਾ, ਤੁਸੀਂ ਸੁਣ ਲੈਂਦੇ ਹੋ, ਮੈਂ ਤਾਂ ਹੀ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਣਾ ਜੀ।
ਨਹੀਂ ਨਹੀਂ, ਬਿਲਕੁਲ, ਮੇਰੇ ਕਹਿਣ ਦਾ ਮਤਲਬ ਹੈ ਵੀ ਕਰੋ, ਥੋੜਾ ਜਿਹਾ ਜਲਦੀ ਜਾਓ, ਸਮਾਂ ਜ਼ਿਆਦਾ ਨਾ ਬਿਤਾਓ। ਫਿਰ ਉਸ ਤੋਂ ਬਾਅਦ ਫਿਰ ਆਪਾਂ ਨੂੰ ਫੋਨ ਆਊਗਾ, ਮੈਨੂੰ ਫੋਨ ਉਹਨਾਂ ਨੇ ਕਰਨਾ ਹੈ ਉੱਪਰੋਂ, ਮੈਂ ਤੁਹਾਨੂੰ ਫਿਰ ਫੋਨ ਕਰਨਾ ਹੈ, ਫਿਰ ਤੁਸੀਂ ਕਹੋਗੇ ਕਿ ਮੈਨੂੰ ਥੋੜਾ ਜਿਹਾ ਕਰੜੇ ਸ਼ਬਦਾਂ ਨਾਲ ਬੋਲਿਆ, ਪਰ ਮੈਂ ਇਹ ਚਾਹੁੰਦਾ ਨਹੀਂ।
ਚਲੋ ਮੈਂ
ਸੀਨੀਅਰ ਅਫਸਰ ਹੋ, ਬੜੇ ਸਿਆਣੇ ਅਫਸਰ ਹੋ, ਗੱਲ ਨੂੰ ਸਮਝਦੇ ਹੋ।
ਜੀ, ਜੀ ਹਾਂ ਜਨਾਬ, ਮੈਂ ਹੁਣ ਤਿਆਰ, ਮੈਂ ਜਾਣਾ ਜੀ, ਮੈਂ ਤਿਆਰ ਨਹੀਂ ਸੀ ਹਾਲੇ।
ਹਾਂ, ਜਲਦੀ ਜਾਓ। Okay, thank you, thank you.
ਜੀ ਜੀ। ਨਹੀਂ ਹੈ, ਇੰਨਾ ਨਹੀਂ ਝੱਲਿਆ ਜਾਂਦਾ ਯਾਰ। ਵਾਹਿਗੁਰੂ। ਬਾਪੂ, ਬੀਬੀ, ਆਹ ਅਰਦਾਸਾਂ ਕਰਦੇ ਹੁੰਦੇ ਸੀ ਤੁਸੀਂ।
ਪੁੱਤ ਅਫਸਰ ਬਣ ਜੇ। ਬਹੁਤ ਮਿਹਨਤ ਕੀਤੀ ਬਾਪੂ, ਦਿਨ ਰਾਤ ਨਹੀਂ ਵੇਖਿਆ। ਮਾਂ ਹਮੇਸ਼ਾ ਹੀ ਅਰਦਾਸਾਂ ਕਰਦੀ ਹੁੰਦੀ ਸੀ ਨਾ, ਮੇਰਾ ਪੁੱਤ ਪੜ੍ਹ ਕੇ ਅਫਸਰ ਬਣੂਗਾ। ਬਹੁਤ ਮਿਹਨਤ ਕੀਤੀ ਮਾਂ ਉਹਨਾਂ ਗੱਲਾਂ ਦੇ ਪਿੱਛੇ, ਸਿਪਾਹੀ ਭਰਤੀ ਹੋਇਆ, ਇੱਥੋਂ ਤੱਕ ਪਹੁੰਚਿਆ, ਸਟਾਰਾਂ ਤੱਕ। ਕਦੇ ਕਿਸੇ ਨੂੰ ਦੁਖੀ ਨਹੀਂ ਦੇਖ ਸਕਦਾ, ਕਦੇ ਕਿਸੇ ਨੂੰ ਦੁੱਖ ਦੇ ਵੀ ਨਹੀਂ ਸਕਦਾ। ਜਿੱਥੇ ਕਿ ਜੇ ਪਹੁੰਚ ਗਿਆ ਨਾ, ਇੱਥੇ ਆ ਕੇ ਇਹੋ ਜਿਹਾ ਸਿਸਟਮ ਚੱਲ ਪਿਆ ਮਾਂ, ਤੁਸੀਂ ਤਾਂ ਚਲੇ ਗਏ, ਮਿਹਨਤ ਕਰਕੇ, ਅਰਦਾਸਾਂ ਕਰਕੇ ਅਫਸਰ ਬਣਾ ਲਿਆ ਪੁੱਤ, ਪਰ ਅੱਜ ਇਹ ਵਰਦੀ ਕਹਿੰਦੀ ਕਿ ਜਿਹੜੇ ਕੰਮ ਵਾਸਤੇ ਮੈਨੂੰ ਤਨ ਤੇ ਪਾਇਆ ਨਾ, ਉਹ ਕਰਕੇ ਦਿਖਾ। ਜਿਹੜੀਆਂ ਡਿਊਟੀ ਪਿੱਛੇ ਦੀਆਂ ਮਜਬੂਰੀਆਂ, ਉਹ ਕੁਝ ਨਹੀਂ ਕਰਨ ਦਿੰਦੀਆਂ। ਬੜਾ ਮਨ ਖੁਸ਼ ਹੋਇਆ ਸੀ ਕਿ ਮਾਂ ਪਿਓ ਨੇ ਮਿਹਨਤ ਕੀਤੀ ਹੈ, ਬਾਪੂ ਨੇ ਮਿਹਨਤ ਕੀਤੀ ਹੈ, ਮਾਂ ਨੇ ਅਰਦਾਸਾਂ ਕੀਤੀਆਂ, ਇੰਨੇ ਲਾਡਾਂ ਨਾਲ ਪਾਲਿਆ ਕਿ ਪੁੱਤ ਅਫਸਰ ਬਣੂਗਾ। ਮੇਰੇ ਨਾਲ ਦੇ ਹਜੇ ਉੱਥੇ ਹੀ ਫਿਰਦੇ ਜਿੱਥੇ ਸੀ। ਮੈਂ ਸੋਚਿਆ ਮਾਂ ਅਫਸਰ ਬਣਿਆ ਵੇਖਣਾ ਚਾਹੁੰਦੀ ਹੈ, ਬਾਪੂ ਅਫਸਰ ਬਣਿਆ ਵੇਖਣਾ ਚਾਹੁੰਦਾ। ਜਦੋਂ ਤੱਕ ਨੂੰ ਅਫਸਰ ਬਣਿਆ, ਤੁਸੀਂ ਚਲੇ ਗਏ। ਜਿਹੜੀਆਂ ਉਮੀਦਾਂ ਤੁਸੀਂ ਮੇਰੇ ਤੋਂ ਰੱਖੀਆਂ, ਮੈਂ ਬਹੁਤ ਮਿਹਨਤ ਕੀਤੀ। ਮੇਰੇ ਨਾਲ ਦੇ ਹਲੇ ਇੱਕ ਸਟਾਰ ਨਹੀਂ ਲਵਾ ਸਕੇ, ਮੈਂ ਨਾਲ ਦੇ ਨਾਲ ਭਰਤੀ ਹੋ ਕੇ ਦੋ ਦੋ ਸਟਾਰ ਲਵਾਏ। ਮਨ ਦੇ ਵਿੱਚ ਨਾ ਇੱਕ ਜਜ਼ਬਾਤ ਸੀ, ਇੱਕ ਜਜ਼ਬਾ ਸੀ ਮਨ ਦੇ ਵਿੱਚ ਕਿ ਸੇਵਾ ਕਰਨੀ ਹੈ। ਕਦੇ ਕਿਸੇ ਦੁਖੀ ਨੂੰ ਨਿਰਾਸ਼ ਨਹੀਂ ਮੋੜਨਾ, ਕਦੇ ਕਿਸੇ ਨਾਲ ਨਿਆਂ ਨਹੀਂ ਕਰਨਾ। ਪਤਾ ਨਹੀਂ ਸਿਸਟਮ ਦੀਆਂ ਕੀ ਮਜਬੂਰੀਆਂ, ਕਦੇ ਬੇਰੁਜ਼ਗਾਰਾਂ ਨੂੰ ਕੁੱਟ ਦਿਓ, ਕਦੇ ਕੱਚੇ ਕਾਮਿਆਂ ਨੂੰ ਕੁੱਟ ਦਿਓ, ਕਦੇ ਹੱਕਾਂ ਦੀ ਖਾਤਰ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਨੂੰ ਕੁੱਟ ਦਿਓ, ਖਿੱਚ ਧੂਹ ਕਰੋ। ਬਹੁਤ ਮਨ ਦੁਖਦਾ ਵਾ, ਪੱਗਾਂ ਲਹਿ ਜਾਂਦੀਆਂ, ਚੁੰਨੀਆਂ ਲਹਿ ਜਾਂਦੀਆਂ, ਬਜ਼ੁਰਗ ਬਾਬੇ ਗੋਡਿਆਂ ਪਰਨੇ ਡਿੱਗਦੇ ਆ, ਮੂਹਰੇ ਭੱਜਦੇ। ਮੈਂ ਤਾਂ ਕਦੇ ਕਿਸੇ ਦੇ, ਮੈਂ ਤਾਂ ਡੰਡਾ ਵੀ ਨਹੀਂ ਮਾਰਦਾ ਕਿਸੇ ਦੇ, ਮੈਂ ਤਾਂ ਧਰਤੀ ਤੇ ਮਾਰਦਾ ਖੜਕਾ ਖੜਕਾ ਕੇ ਡੰਡੇ। ਕਦੇ ਮੈਂ ਖੰਭੇ ਤੇ ਮਾਰਦਾ, ਕਦੇ ਮੈਂ ਧਰਤੀ ਤੇ ਮਾਰਦਾ, ਕਦੇ ਮੈਂ ਕਿਸੇ ਵਹੀਕਲ ਤੇ ਮਾਰਦਾ। ਮੇਰਾ ਤਾਂ ਜੀ ਨਹੀਂ ਕਰਦਾ ਕਿਸੇ ਦੇ ਮਾਰਨ ਨੂੰ। ਮੈਂ ਨਹੀਂ ਕਹਿੰਦਾ ਤੁਸੀਂ ਮੇਰੇ ਅਫਸਰ ਬਣਨ ਦੀਆਂ ਅਰਦਾਸਾਂ ਕਰਕੇ ਮਾੜਾ ਕੀਤਾ, ਮੈਂ ਨਹੀਂ ਕਹਿੰਦਾ ਬਾਪੂ ਕਿ ਮਿਹਨਤ ਕਰਕੇ ਮਾੜਾ ਕੀਤਾ, ਮੈਂ ਨਹੀਂ ਕਹਿੰਦਾ ਮਾਂ ਕਿ ਅਫਸਰ ਬਣਨ ਦੀਆਂ ਅਰਦਾਸਾਂ ਗਲਤ ਕੀਤੀਆਂ। ਅਫਸਰ ਬਣਨ ਦੀਆਂ ਅਰਦਾਸਾਂ ਕੀਤੀਆਂ ਸੀ ਨਾ ਮਾਂ, ਕਿਤੇ ਨਾਲ ਇਹ ਅਰਦਾਸ ਕਰ ਦਿੰਦੀ ਨਾ ਕਿ ਮੇਰਾ ਪੁੱਤ ਜਿੰਨਾ ਲੋਕਾਂ ਦੇ ਦੁੱਖ ਤਕਲੀਫਾਂ ਸਮਝਣ ਵਾਲਾ, ਕਿਤੇ ਨਾਲ ਇਹ ਅਰਦਾਸ ਕਰ ਦਿੰਦੀ ਨਾ, ਜਿੰਨਾ ਜਜ਼ਬਾ ਹੈ ਮੇਰੇ ਅੰਦਰ, ਜਿੰਨਾ ਫੌਲਾਦ ਹੈ ਮੇਰੇ ਅੰਦਰ, ਕਿਤੇ ਇਹ ਅਰਦਾਸ ਕਰਦੀ ਮਾਂ ਕਿ ਮੇਰਾ ਪੁੱਤ ਫੌਜ ਦਾ ਅਫਸਰ ਬਣੇ। ਜਿੰਨਾ ਜਜ਼ਬਾ ਹੈ ਮੇਰੇ ਅੰਦਰ, ਜਿੰਨਾ ਫੌਲਾਦ ਹੈ ਮੇਰੇ ਅੰਦਰ, ਕਿਤੇ ਇਹ ਅਰਦਾਸ ਕਰਦੀ ਮਾਂ ਕਿ ਮੇਰਾ ਪੁੱਤ ਫੌਜ ਦਾ ਅਫਸਰ ਬਣੇ। ਮੈਂ ਬਾਰਡਰ ਤੇ ਹੁੰਦਾ, ਉੱਥੇ ਲੜਦਾ ਮਾਂ, ਇੱਥੇ ਬਹੁਤ ਮੈਨੂੰ ਬਖਸ਼ਿਸ਼ ਕੀਤੀ ਹੈ ਸੱਚੇ ਪਾਤਸ਼ਾਹ ਨੇ। ਇਹ ਵਰਦੀ ਬਹੁਤ ਸਤਿਕਾਰਯੋਗ ਹੈ ਮਾਂ, ਪਰ ਜੋ ਮੈਂ ਕਰਨਾ ਚਾਹੁੰਦਾ ਉਹ ਨਹੀਂ ਕਰਨ ਦਿੱਤਾ ਜਾ ਰਿਹਾ, ਕੁਝ ਹੋਰ ਕਰਵਾਇਆ ਜਾ ਰਿਹਾ। ਅੱਜ ਇਹਨੂੰ ਫੜ ਲਓ, ਕੱਲ੍ਹ ਉਹਨੂੰ ਫੜ ਲਓ, ਪਰਸੋਂ ਉਹਨੂੰ ਫੜ ਲਓ। ਮੈਂ ਬਾਰਡਰ ਤੇ ਹੁੰਦਾ ਨਾ, ਮੈਂ ਸੀਓ ਬਣਦਾ, ਮੈਂ ਕਮਾਂਡਿੰਗ ਆਫੀਸਰ ਬਣਦਾ, ਪਰ ਮੈਂ ਕਮਾਂਡ ਨਹੀਂ ਕਰਨੀ ਸੀ, ਮੈਂ ਪਿੱਛੇ ਰਹਿ ਕੇ ਕਮਾਂਡ ਨਹੀਂ ਕਰਨੀ ਸੀ, ਮੈਂ ਮੂਹਰੇ ਹੋ ਕੇ ਲੜਨਾ ਸੀ। ਜੇ ਕੋਈ ਦੁਸ਼ਮਣ ਦੇਸ਼ ਵੱਲ ਵੇਂਹਦਾ ਨਾ ਕੌੜੀ ਅੱਖ ਨਾਲ, ਤਾਂ ਮੈਂ ਚੀਰ ਦਿੰਦਾ ਜਾਂ ਮੈਂ ਹਿੱਕ 'ਚ ਗੋਲੀਆਂ ਖਾਂਦਾ। ਅਫਸਰ ਬਣਿਆ ਮਾਂ, ਤੇਰੀਆਂ ਅਰਦਾਸਾਂ ਨੇ ਕੰਮ ਕੀਤਾ, ਪਰ ਜੋ ਮੈਂ ਕਰਨਾ ਚਾਹੁੰਦਾ ਮੈਂ ਕਰ ਨਹੀਂ ਰਿਹਾ। ਮਾਂ, ਮੈਂ ਕਦੇ ਤੁਹਾਡੇ ਨਾਲ ਕਦੇ ਲੋਹੜੀ ਨਹੀਂ ਵੇਖੀ, ਕਦੇ ਦੀਵਾਲੀ ਨਹੀਂ ਵੇਖੀ, ਕਦੇ ਵਿਸਾਖੀ ਨਹੀਂ ਵੇਖੀ, ਕਦੇ ਨਵਾਂ ਸਾਲ ਨਹੀਂ ਵੇਖਿਆ, ਕਦੇ ਤੁਹਾਡੇ ਨਾਲ ਆਪਦੀ ਮਰਜ਼ੀ ਨਾਲ ਮੈਂ ਖੁਸ਼ੀਆਂ ਦੇ ਪ੍ਰੋਗਰਾਮਾਂ, ਵਿਆਹਾਂ ਸ਼ਾਦੀਆਂ 'ਚ ਨਹੀਂ ਜਾ ਸਕਿਆ, ਕਦੇ ਤੁਹਾਨੂੰ ਸਮਾਂ ਨਹੀਂ ਦੇ ਸਕਿਆ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੱਜ ਸੋਚਦਾ ਕਿ ਜੇ ਤੁਸੀਂ ਹੁੰਦੇ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗ ਕੇ ਮੈਂ ਸਮੇਂ ਤੋਂ ਪਹਿਲਾਂ ਪੈਨਸ਼ਨ ਲੈ ਲੈਣੀ ਸੀ। ਲੋਕ ਕਹਿੰਦੇ ਆ ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਸਾਡਾ ਨਹੀਂ ਦਿਲ ਕਰਦਾ ਅਸੀਂ ਚਿੱਟਾ ਬੰਦ ਕਰ ਦਈਏ, ਸਾਡਾ ਨਹੀਂ ਦਿਲ ਕਰਦਾ ਲੁੱਟਾਂ ਖੋਹਾਂ ਬੰਦ ਕਰ ਦਈਏ। ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਹਾਂ ਮਾਂ। ਜੇ ਕਿਤੇ ਬੈਠੀ ਤੂੰ ਵੇਖਦੀ ਹੋਈ ਤਾਂ ਤੈਨੂੰ ਲੱਗਦਾ ਹੋਣਾ ਕਿ ਮੇਰਾ ਪੁੱਤ ਕਿਉਂ ਨਹੀਂ ਕਰ ਰਿਹਾ। ਹਾਲੇ 4 ਦਿਨ ਪਹਿਲਾਂ ਦੀ ਗੱਲ ਹੈ, ਆਪਦੀਆਂ ਮੰਗਾਂ ਮੰਗਦੇ ਬੇਰੁਜ਼ਗਾਰ ਕੱਚੇ ਕਾਮੇ ਉਹਨਾਂ ਨੇ ਖਿੱਚ ਧੂਹ ਕਰਕੇ ਹਟੇ ਆ। ਜਿਨ੍ਹਾਂ ਦਾ ਪੈਦਾ ਕੀਤਾ ਅਨਾਜ ਖਾਂਦੇ ਆ ਨਾ ਮਾਂ, ਤਾਂ ਉਹਨਾਂ ਨੂੰ ਬਿਨਾਂ ਵਜ੍ਹਾ ਅੱਧੀ ਅੱਧੀ ਰਾਤ ਨੂੰ ਚੁੱਕ ਕੇ ਅਸੀਂ ਥਾਣਿਆਂ ਦੇ ਵਿੱਚ, ਹਵਾਲਾਤਾਂ ਦੇ ਵਿੱਚ ਠੋਕਤਾ, ਡੱਕਤਾ। ਅੱਜ ਫੇਰ ਸਾਰੀ ਰਾਤ, ਸਾਰੀ ਰਾਤ ਜਾਗਦਾ ਰਹਿ ਕੇ 3 ਵਜੇ ਆਇਆ ਸੀ। ਉੱਠਿਆ, ਤਿਆਰ ਹੋਇਆ ਤਾਂ ਫੋਨ ਆ ਗਿਆ ਕਿ ਜਾਓ ਮੇਨ ਚੌਂਕ ਦੇ ਵਿੱਚ ਮਜ਼ਦੂਰ ਧਰਨਾ ਲਾਉਣ ਲੱਗੇ। ਕੌਣ ਹੈ ਮਜ਼ਦੂਰ? ਉਹ ਮਜ਼ਦੂਰ ਉਹ ਹੈ ਮਾਂ ਜਿਨ੍ਹਾਂ ਨੇ ਨਰੇਗਾ 'ਚ ਦਿਹਾੜੀਆਂ ਲਾਈਆਂ, ਮਹੀਨੇ ਦੇ ਵਿੱਚ 5 5 7 7 ਦਿਹਾੜੀਆਂ ਲਾ ਕੇ 2-2 ਮਹੀਨਿਆਂ ਤੋਂ ਉਹਨਾਂ ਨੂੰ ਪੈਸੇ ਨਹੀਂ ਮਿਲੇ।
ਉਹ ਸਾਡੇ ਕੋਲ ਆ ਕੇ ਕਹਿੰਦੇ ਆ, ਨਹੀਂ ਲਾਉਂਦੇ ਧਰਨਾ, ਜਿਹੜੀ ਸਾਡੀ ਮਿਹਨਤ ਕੀਤੀ ਹੈ, ਜਿਹੜੀਆਂ ਦਿਹਾੜੀਆਂ ਲਾਈਆਂ ਅਸੀਂ, ਤੁਸੀਂ ਦੇ ਦਿਓ ਸਾਨੂੰ। ਮੈਂ ਸਮਝਦਾ ਕਿ ਸਾਡੇ ਅਫਸਰਾਂ ਦੀ ਵੀ ਮਜਬੂਰੀ ਹੈ, ਸਾਡੇ ਤੇ ਉੱਤੇ ਹੁਕਮ, ਸਾਨੂੰ ਹੁਕਮ ਲਾਉਣ ਵਾਲਿਆਂ ਦੀ ਵੀ ਮਜਬੂਰੀ ਹੈ, ਉਹ ਵੀ ਕਿਸੇ ਹੁਕਮ 'ਚ ਬੱਝੇ ਹੋਏ ਹੈ। ਅਫਸਰਾਂ ਨੇ ਤਾਂ ਹੁਕਮ ਲਾਤਾ ਕਿ ਬੈਠਣ ਨਹੀਂ ਦੇਣਾ ਚੌਂਕ ਦੇ ਵਿੱਚ, ਜੇ ਥੋੜ੍ਹੀ ਬਹੁਤੀ ਧੱਕਾ ਮੁੱਕੀ, ਧੱਫਾ ਮੁੱਕੀ ਕਰਨੀ ਪਈ ਤਾਂ ਉਹ ਵੀ ਕਰ ਦਿਓ। ਮਾਂ, ਮੈਨੂੰ ਥੋੜ੍ਹੀ ਤੇਰੀ ਗੱਲ ਯਾਦ ਆ ਗਈ। ਤੂੰ ਕਹਿੰਦੀ ਹੁੰਦੀ ਸੀ ਨਾ, ਜਦੋਂ ਕਿਤੇ ਮਜ਼ਦੂਰ ਆਉਂਦੇ ਹੁੰਦੇ ਸੀ ਖੇਤ ਜਾਣ ਵਾਸਤੇ, ਘਰੇ ਕੰਮ ਕਰਨ ਵਾਸਤੇ, ਤਾਂ ਤੂੰ ਕਹਿੰਦੀ ਹੁੰਦੀ ਸੀ ਕਿ ਮਜ਼ਦੂਰ ਦੀ ਜਿਹੜੀ ਮਿਹਨਤ ਹੈ, ਬਾਪੂ ਨੂੰ ਸਮਝਾਉਂਦੀ ਹੁੰਦੀ ਸੀ, ਮੈਨੂੰ ਯਾਦ ਆ ਉਹ ਗੱਲਾਂ, ਕਿ ਮਜ਼ਦੂਰ ਦੀ ਮਿਹਨਤ ਜਿਹੜੀ ਆ ਉਹ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਮਿਲ ਜਾਣੀ ਚਾਹੀਦੀ ਹੈ, ਕਿਉਂਕਿ ਉਹਨੇ ਹਰ ਰੋਜ਼ ਕਮਾ ਕੇ ਆਪਣੇ ਘਰੇ ਲੈ ਕੇ ਜਾਣਾ ਹੁੰਦਾ ਹੈ। ਅੱਜ ਉਹਨਾਂ ਹੀ ਮਜ਼ਦੂਰਾਂ ਨੂੰ ਖਿੱਚ ਧੂਹ ਕਰਕੇ ਉਠਾਉਣ ਦਾ ਹੁਕਮ ਜਾਰੀ ਹੋ ਗਿਆ। ਪਰ ਮੇਰੀ ਆਤਮਾ ਨਹੀਂ ਮੰਨਦੀ। ਜਾਊਂਗਾ। ਮੈਨੂੰ ਬਲ ਬਖਸ਼ਿਓ ਕਿ ਮੇਰੇ ਕੋਲੋਂ ਕਿਸੇ ਵੀ ਹੱਕ ਮੰਗਦੇ ਦੇ ਖਿਲਾਫ ਕੁਝ ਗਲਤ ਨਾ ਹੋਵੇ। ਨਹੀਂ ਮੰਨਦੀ ਮੇਰੀ ਆਤਮਾ, ਨਹੀਂ ਮੰਨਦਾ ਮੇਰਾ ਦਿਲ। ਧਿਆਨ ਰੱਖਿਓ। ਚੱਲਿਆ ਮੈਂ।